ਹਾਂਜੀ ਭਾਜੀ, ਭਾਈ ਇਹ ਲਾਈਟਾਂ ਲੁੱਟਾਂ ਬੜੀਆਂ ਲਾਈਆਂ ਬਾਹਰ ਤੁਸੀਂ।
ਆਪਾਂ ਜੀ ਦੀਵਾਲੀ ਦੇ ਆਫਰ ਲਾਏ ਹੋ ਭਾਜੀ।
ਅੱਛਾ।
ਆਪਾਂ ਜੀ RS mobile repair ਤੋਂ ਹਰੇਕ ਫੋਨ ਦੇ ਨਾਲ ਗਿਫਟ ਪਾਓ ਜੀ। ਬਜਾਜ ਫਾਈਨੈਂਸ ਦਾ ਕੰਮ ਸ਼ੁਰੂ ਆਪਣੇ ਕੋਲ ਜੀ। ਜ਼ੀਰੋ ਡਾਊਨ ਪੇਮੈਂਟ ਤੇ ਫੋਨ ਮਿਲੂਗਾ। RS mobile repair, ਖੂਹ ਵਾਲਾ ਅੱਡਾ, ਕੋਟ ਫਤੂਹੀ। ਜਲਦੀ ਜਲਦੀ ਵਿਜ਼ਿਟ ਕਰੋ RS mobile ਤੇ, ਜਲਦੀ ਜਲਦੀ ਮੇਲਾ ਲੁੱਟ ਲਓ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸਾਰਿਆਂ ਨਾਲ ਗਿਫਟ ਫ੍ਰੀ, ਦੀਵਾਲੀ ਤੱਕ, ਨਵੇਂ ਸਾਲ ਤੱਕ ਗਿਫਟ।
ਗਿਫਟ ਦਿਖਾਓ ਤਾਂ ਜੀ, ਗਿਫਟ ਕਿਹੜੇ ਫ੍ਰੀ ਆ ਭਾਜੀ ਫੇਰ ਮੋਬਾਈਲਾਂ ਦੇ ਨਾਲ?
ਆਪਣੇ ਕੋਲ ਹੈ AirPod free, AirPod 2 Pro ਜੀ।
ਹਾਂਜੀ।
Neck band free, cover free, cable protector free.
ਸਹੀ ਹੈ ਜੀ।
ਜਿਹਨੇ ਬਲੂਟੁੱਥ ਵਾਲਾ ਸਪੀਕਰ ਲੈ ਜਾਣਾ, ਨਾਲ ਸਪੀਕਰ ਵੀ ਫ੍ਰੀ ਬਲੂਟੁੱਥ ਵਾਲਾ।
ਠੀਕ ਆ ਜੀ, ਆ ਜਾਓ ਫਟਾਫਟ, ਆ ਜਾਓ RS ਮੋਬਾਈਲ ਜ਼ੋਨ।
ਮੇਲਾ ਲੁੱਟ ਲਓ ਜੀ।
ਮੇਲਾ ਲੁੱਟ ਲਓ।
ਆੜੋ ਆੜੋ ਆਫਰ ਲੱਗ ਗਈ ਆ।
ਆ ਜਾਓ ਜੀ, ਆ ਜਾਓ ਫਟਾਫਟ।
ਦੁਕਾਨ ਤੇ ਸੱਚ ਬੋਲਣਾ ਬਹੁਤ ਵਧੀਆ।
ਠੀਕ ਆ ਜੀ, ਆ ਜਾਓ ਫਟਾਫਟ। ਆਹ ਦੇਖੋ ਜੀ, ਸਾਰੇ ਮਾਡਲ ਆਪਣੇ ਕੋਲ ਪਏ ਆ, ਜਦੋਂ ਮਰਜ਼ੀ ਆਓ, ਆਫਰ ਚੱਲ ਰਹੀ ਆ। ਆਹ ਦੇਖੋ।
ਸਟਾਕ ਪੂਰਾ ਪਿਆ ਜੀ ਆਪਣੇ ਕੋਲ।
ਸਟਾਕ ਪੂਰਾ ਆ ਜੀ ਆਪਣੇ ਕੋਲ, ਆ ਲਓ, ਚੈੱਕ ਕਰੋ। ਬਾਕੀ ਕਵਰ, ਹੈੱਡਫੋਨ, ਅਸੈਸਰੀ।